ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਸਮੁੱਚੇ ਪੰਜਾਬੀਆਂ ਵੱਲੋਂ ਕੋਟ-ਕੋਟ ਧੰਨਵਾਦ ਹੈ ਕਿ ਕਟਰਾ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਈ ਬੰਦੇ ਭਾਰਤ ਅੱਜ ਤੋਂ ਚਲੀ ਹੈ ਔਰ ਸ਼੍ਰੀ ਅੰਮ੍ਰਿਤਸਰ ਦਾ ਨਾਂ ਆਂਦੇ ਹੀ ਸ਼੍ਰੀ ਗੋਲਡਨ ਟੈਂਪਲ, ਦੁਰਗਿਆਣਾ ਮੰਦਿਰ, ਜਲਿਆਂਵਾਲਾ ਬਾਗ, ਵਾਘਾ ਬਾਰਡਰ ਔਰ ਵਾਲਮੀਕ ਮਹਾਰਾਜ ਜੀ ਦਾ ਤੀਰਥ ਸਥਾਨ ਇਹ ਦਿਮਾਗ ਤੇ ਆਂਦਾ ਹੈ। ਔਰ ਕਟਰਾ ਦਾ ਨਾਂ ਆਂਦੇ ਹੀ ਮਾਂ ਵੈਸ਼ਨੋ ਦੇਵੀ ਜੀ ਦਾ ਧਿਆਨ ਸਾਰਿਆਂ ਜਾਂਦਾ ਹੈ। ਇਹ ਦੋ ਦਿਲਾਂ ਦਾ ਜੋੜ ਹੈ, ਇਹ ਇਕੱਲੀ ਟ੍ਰੇਨ ਨਹੀਂ ਹੈ, ਇਹ ਦੋ ਦਿਲਾਂ ਦਾ ਜੋੜ ਹੈ। ਅੰਮ੍ਰਿਤਸਰ ਪੰਜਾਬੀਆਂ ਦੇ ਲਈ ਧਾਰਮਿਕ ਰਾਜਧਾਨੀ ਹੈ, ਸੰਸਕ੍ਰਿਤਿਕ ਰਾਜਧਾਨੀ ਹੈ ਔਰ ਜਿੱਥੇ ਧਾਰਮਿਕ ਰਾਜਧਾਨੀ ਹੈ, ਉੱਥੇ ਸ਼੍ਰੀ ਜਲਿਆਂਵਾਲਾ ਬਾਗ ਬਲੀਦਾਨ ਦੀ ਭੂਮੀ ਹੈ, ਸ਼੍ਰੀ ਵਾਲਮੀਕੀ ਤੀਰਥ, ਵਾਘਾ ਬਾਰਡਰ ਸ਼ਹੀਦਾਂ ਦੇ ਸ਼ੌਰਯ ਦਾ ਪ੍ਰਤੀਕ ਹੈ। ਇਸ ਕਰਕੇ ਇਹ ਮੋਦੀ ਜੀ ਨੇ ਪੰਜਾਬੀਆਂ ਨੂੰ ਇੱਕ ਜਿਹੜਾ ਤੋਹਫਾ ਦਿੱਤਾ, ਇਹਦੇ ਨਾਲ ਅੰਮ੍ਰਿਤਸਰ ਦੇ ਅੰਦਰ ਤੀਰਥ ਯਾਤਰੀ ਔਰ ਪਰਯਟਕ ਜਿਹੜੇ ਨੇ, ਉਹਨਾਂ ਦੀ ਗਿਣਤੀ 'ਚ ਬੜ੍ਹੋਤਰੀ ਹੋਏਗੀ ਔਰ ਕਟਰਾ ਦੇ ਨਾਲ ਜੁੜਨ ਦੇ ਕਾਰਨ ਕਟਰਾ ਗਏ ਸ਼ਰਧਾਲੂ ਅੰਮ੍ਰਿਤਸਰ ਔਰ ਅੰਮ੍ਰਿਤਸਰ ਆ ਕੇ ਕਟਰਾ ਜਾਣ ਵਾਲੇ ਸ਼ਰਧਾਲੂਆਂ ਦੀ ਔਰ ਪਰਯਟਕਾਂ ਦੀ ਗਿਣਤੀ ਜਿਹੜੀ ਉਹ 'ਚ ਬੜ੍ਹੋਤਰੀ ਹੋਏਗੀ। ਇਹਦੇ ਲਈ ਮੈਂ ਸਮੁੱਚੇ ਪੰਜਾਬੀਆਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਦੇਸ਼ ਦੇ ਰੇਲਵੇ ਮਿਨਿਸਟਰ ਜੀ ਦਾ, ਦੇਸ਼ ਦੇ ਰਾਜ ਰੇਲਵੇ ਮਿਨਿਸਟਰ ਜੀ ਦਾ ਧੰਨਵਾਦ ਕਰਦਾ।
ਟ੍ਰੇਨ ਚੱਲਣੀ ਚਾਹੀਦੀ ਆ ਤੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਤੇ ਰੇਲ ਮੰਤਰੀ ਜੀ ਨੇ ਸਾਡੇ ਅੰਮ੍ਰਿਤਸਰ ਵਾਲਿਆਂ ਦੀ, ਸਾਡੇ ਮਾਝੇ ਵਾਲਿਆਂ ਦੀ ਇਹ ਮੰਗ ਨੂੰ ਕਬੂਲ ਕੀਤਾ। ਮੈਂ ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਵਧਾਈ ਵੀ ਦਿੰਦਾ ਵਾਂ ਕਿ ਇਹ ਇੱਕ ਬਹੁਤ ਵੱਡਾ ਉਪਰਾਲਾ ਵਾ ਕਿ ਤੁਸੀਂ ਆਪਣੇ ਧਾਰਮਿਕ ਸਥਾਨ ਤੇ ਪਹੁੰਚਣ ਨੂੰ ਤੁਹਾਨੂੰ ਬਹੁਤ ਘੱਟ ਸਮਾਂ ਲੱਗੇਗਾ ਤੇ ਵਧੀਆ ਸਹੂਲਤਾਂ ਵਾਲੀ ਬੰਦੇ ਭਾਰਤ ਟ੍ਰੇਨ ਜਿਹੜੀ ਆ ਉਹ ਅੱਜ ਸਾਨੂੰ ਮਿਲੀ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.